ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਤਾਂ ਗੁਰਬਾਣੀ ਦੇ ਵਿੱਚ ਮਹਾਰਾਜ ਜੀ ਨੇ ਬਹੁਤ ਵਾਰ ਸ਼ਬਦ ਵਰਤਿਆ ਹੈ ਰਹਾਉ। ਰਹਾਉ ਸ਼ਬਦ ਮਹਾਰਾਜ ਜੀ ਨੇ ਅਨੇਕਾਂ ਵਾਰ ਵਰਤਿਆ ਹੈ। ਰਹਾਉ ਸ਼ਬਦ ਇੰਨੀ ਵਾਰ ਵਰਤਿਆ ਗਿਆ ਹੈ, ਰਹਾਉ ਸ਼ਬਦ ਦੀ ਗਿਣਤੀ ਕਰਨੀ ਵੀ ਮੁਸ਼ਕਲ ਹੈ। ਤੇ ਕਈ ਸ਼ਬਦਾਂ ਵਿੱਚ ਮਹਾਰਾਜ ਜੀ ਨੇ ਦੋ ਵਾਰ ਰਹਾਉ ਵਰਤਿਆ ਹੈ, ਜਿਵੇਂ ਕਿ ਰਹਾਉ ਦੂਜਾ। ਰਹਾਉ ਦਾ ਕੀ ਅਰਥ ਹੈ? ਰਹਾਉ ਦਾ ਕੀ ਭਾਵ ਹੈ? ਮਹਾਰਾਜ ਜੀ ਨੇ ਵਾਰ-ਵਾਰ ਰਹਾਉ ਸ਼ਬਦ ਕਿਉਂ ਵਰਤਿਆ ਹੈ? ਰਹਾਉ ਦਾ ਅਰਥ ਹੈ, ਭਾਵ ਹੈ ਠਹਿਰਾਓ, ਵਿਸ਼ਰਾਮ, ਰੁਕ ਜਾਣਾ। ਜਿਵੇਂ ਜ਼ਿੰਦਗੀ ਦੇ ਸਫ਼ਰ ਵਿੱਚ ਇੱਕ ਠਹਿਰਾਓ ਜ਼ਰੂਰੀ ਹੈ। ਆਪਾਂ ਨੂੰ ਜੋ ਇਹ ਜੀਵਨ ਮਿਲਿਆ ਹੈ, ਇਹ ਜ਼ਿੰਦਗੀ ਮਿਲੀ ਹੈ, ਜੋ ਆਪਾਂ ਜ਼ਿੰਦਗੀ ਦਾ ਸਫ਼ਰ ਤੈਅ ਕਰਦੇ ਪਏ ਹਾਂ, ਸਾਨੂੰ ਵਿਚਾਰ ਕਰਨੀ ਚਾਹੀਦੀ ਹੈ ਰੁਕ ਕੇ ਕਿ ਪ੍ਰਮਾਤਮਾ ਨੇ ਸਾਨੂੰ ਇਹ ਜੋ ਜੀਵਨ ਦਿੱਤਾ ਹੈ, ਕਿਸ ਵਾਸਤੇ ਦਿੱਤਾ ਹੈ? ਅਸੀਂ ਇਸ ਸੰਸਾਰ ਤੇ ਕਿਉਂ ਆਏ ਹਾਂ? ਸੰਸਾਰ ਤੇ ਸਾਡਾ ਆਉਣ ਦਾ ਕਾਰਨ ਕੀ ਸੀ? ਸੋਚੋ, ਵਿਚਾਰੋ, ਸਮਝੋ ਕਿ ਜੋ ਸਾਨੂੰ ਇੰਨਾ ਲੰਮਾ ਜੀਵਨ ਮਿਲਿਆ ਹੈ ਸੰਸਾਰ ਉੱਤੇ, ਪ੍ਰਮਾਤਮਾ ਨੇ ਸਾਨੂੰ ਜੋ ਭੇਜਿਆ ਹੈ, ਇਹਦੇ ਪਿੱਛੇ ਕੀ ਕਾਰਨ ਹੈ? ਜ਼ਿੰਦਗੀ ਦੇ ਸਫ਼ਰ ਵਿੱਚ ਰੁਕ ਕੇ ਵਿਚਾਰੋ। ਤੇ ਜੋ ਮਹਾਰਾਜ ਜੀ ਨੇ ਗੁਰਬਾਣੀ ਦੇ ਵਿੱਚ ਰਹਾਉ ਲਿਖਿਆ ਹੈ, ਰਹਾਉ ਦਾ ਅਰਥ ਹੈ ਠਹਿਰਾਓ, ਵਿਸ਼ਰਾਮ, ਰੁਕ ਜਾਣਾ। ਇਹਦਾ ਭਾਵ ਇਹ ਹੈ ਕਿ ਤੁਸੀਂ ਗੁਰਬਾਣੀ ਵਿੱਚ ਜੋ ਵੀ ਸ਼ਬਦ ਪੜ੍ਹਿਆ ਹੈ ਰਹਾਉ ਤੱਕ, ਤੁਸੀਂ ਰਹਾਉ ਤੱਕ ਜੋ ਵੀ ਸ਼ਬਦ ਪੜ੍ਹਿਆ ਹੈ, ਮਹਾਰਾਜ ਜੀ ਕਹਿੰਦੇ ਨੇ ਸਭ ਤੋਂ ਪਹਿਲਾਂ ਉਹ ਸ਼ਬਦ ਵਿਚਾਰੋ, ਉਸ ਸ਼ਬਦ ਨੂੰ ਦੁਬਾਰਾ ਪੜ੍ਹੋ, ਉਸ ਸ਼ਬਦ ਦੇ ਭਾਵ ਅਰਥ ਪੜ੍ਹੋ, ਉਸ ਸ਼ਬਦ ਦੀ ਵਿਆਖਿਆ ਪੜ੍ਹੋ ਕਿ ਮਹਾਰਾਜ ਜੀ ਤੁਹਾਨੂੰ ਗੁਰਬਾਣੀ ਦੇ ਸ਼ਬਦ ਵਿੱਚ ਕਹਿਣਾ ਕੀ ਚਾਹੁੰਦੇ ਨੇ, ਤੁਹਾਨੂੰ ਮਹਾਰਾਜ ਜੀ ਸੰਕੇਤ ਕੀ ਦੇਣਾ ਚਾਹੁੰਦੇ ਨੇ। ਉਸ ਤੋਂ ਬਾਅਦ ਅੱਗੇ ਚੱਲੋ, ਫਿਰ ਰਹਾਉ ਤੋਂ ਜੋ ਅਗਲੀ ਤੁਕ ਹੈ ਉਹ ਪੜ੍ਹੋ, ਰਹਾਉ ਤੱਕ ਰੁਕ ਕੇ ਉਸ ਸ਼ਬਦ ਨੂੰ ਵਿਚਾਰੋ। ਇਸ ਕਰਕੇ ਮਹਾਰਾਜ ਜੀ ਨੇ ਥਾਂ ਥਾਂ ਤੇ ਵਾਰ-ਵਾਰ ਗੁਰਬਾਣੀ ਵਿੱਚ ਰਹਾਉ ਦੀ ਵਰਤੋਂ ਕੀਤੀ ਹੈ ਕਿ ਰਹਾਉ ਤੱਕ ਜੋ ਗੁਰਬਾਣੀ ਤੁਸੀਂ ਪੜ੍ਹੀ ਹੈ, ਉਸ ਗੁਰਬਾਣੀ ਨੂੰ ਸਮਝ ਕੇ ਫਿਰ ਅੱਗੇ ਚੱਲੋ। ਤੁਹਾਡਾ ਗੁਰਬਾਣੀ ਪੜ੍ਹਨ ਦਾ ਫਿਰ ਹੀ ਫਾਇਦਾ ਹੈ। ਮੰਨ ਲਓ ਕਿ ਆਪਾਂ ਰਹਾਉ ਤੱਕ ਸ਼ਬਦ ਪੜ੍ਹ ਲਿਆ, ਅੱਗੇ ਫਿਰ ਪੜ੍ਹੀ ਗਏ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਕਿ ਗੁਰਬਾਣੀ ਕਹਿ ਕੀ ਰਹੀ ਹੈ, ਗੁਰਬਾਣੀ ਦੇ ਸਾਨੂੰ ਕੀ ਸੰਕੇਤ ਦੇ ਰਹੀ ਹੈ, ਅਰਥ ਕੀ ਹੈ, ਭਾਵ ਅਰਥ ਕੀ ਹੈ, ਵਿਆਖਿਆ ਕੀ ਹੈ, ਫਿਰ ਸਾਨੂੰ ਪੜ੍ਹਨ ਦਾ ਕੋਈ ਫਾਇਦਾ ਨਹੀਂ। ਹੁਣ ਇਹਦਾ ਇਹ ਮਤਲਬ ਨਾ ਕੱਢਣਾ ਕਿ ਗੁਰਬਾਣੀ ਪੜ੍ਹਨੀ ਹੀ ਨਹੀਂ। ਗੁਰਬਾਣੀ ਪੜ੍ਹੋ, ਗੁਰਬਾਣੀ ਪੜ੍ਹਨਾ ਇੱਕ ਬਹੁਤ ਹੀ ਚੰਗੀ ਗੱਲ ਹੈ। ਗੁਰਬਾਣੀ ਨਾਲ ਜੁੜੋਗੇ ਤਾਂ ਪ੍ਰਮਾਤਮਾ ਨਾਲ ਜੁੜੋਗੇ। ਪਰ ਗੁਰਬਾਣੀ ਪੜ੍ਹਦੇ ਹੋਏ ਇੰਨਾ ਜ਼ਰੂਰ ਖਿਆਲ ਰੱਖਿਓ ਕਿ ਤੁਸੀਂ ਜੋ ਵੀ ਸ਼ਬਦ ਪੜ੍ਹ ਰਹੇ ਹੋ, ਉਸ ਸ਼ਬਦ ਤੇ ਵਿਚਾਰ ਕਰੋ, ਉਸ ਸ਼ਬਦ ਨੂੰ ਸਮਝੋ। ਤੁਸੀਂ ਸਮਝੋਗੇ ਤਾਂ ਹੀ ਤੁਹਾਨੂੰ ਪਤਾ ਚੱਲੂਗਾ ਕਿ ਗੁਰਬਾਣੀ ਕਹਿਣਾ ਕੀ ਚਾਹੁੰਦੀ ਹੈ, ਗੁਰਬਾਣੀ ਸਾਨੂੰ ਕੀ ਸਮਝਾਉਣਾ ਚਾਹੁੰਦੀ ਹੈ, ਗੁਰਬਾਣੀ ਸਾਨੂੰ ਭਗਵਾਨ ਬਹੁਤ ਜ਼ਰੂਰੀ ਗੱਲਾਂ ਦੱਸਣਾ ਚਾਹੁੰਦੀ ਹੈ ਜੋ ਅਸੀਂ ਸਮਝਦੇ ਹੀ ਨਹੀਂ। ਅਸੀਂ ਸ਼ਬਦ ਪੜ੍ਹੀ ਜਾਂਦੇ ਹਾਂ ਪਰ ਸ਼ਬਦਾਂ ਨੂੰ ਸਮਝਦੇ ਨਹੀਂ। ਇਸ ਕਰਕੇ ਮਹਾਰਾਜ ਜੀ ਨੇ ਥਾਂ ਥਾਂ ਤੇ ਰਹਾਉ ਦੀ ਵਰਤੋਂ ਕੀਤੀ ਹੈ। ਗੁਰ ਰਹਾਉ ਤੱਕ ਤੁਸੀਂ ਜੋ ਵੀ ਪੜ੍ਹਿਆ ਹੈ ਸਮਝੋ, ਫਿਰ ਅੱਗੇ ਚੱਲੋ। ਹਾਂ, ਜੇ ਮੇਰੇ ਕੋਲ ਕੋਈ ਭੁੱਲਾਂ, ਜੇ ਕੋਈ ਗਲਤੀਆਂ ਹੋਈਆਂ ਹੋਣ ਤਾਂ ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।